ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ੁਕਰਾਨਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਮਤਲਬ ਆਪਣੇ ਪਰਿਵਾਰ ਦੇ ਵਿੱਚ ਜਾਂ ਆਪਣੇ ਚਰਨਾਂ ਦੇ ਵਿੱਚ ਲਾਇਆ। ਇਦਾਂ ਹੀ ਅੱਜ ਖੁਸ਼ੀ ਦਾ ਦਿਨ ਆ, ਕਈ ਸਾਲਾਂ ਬਾਅਦ ਆਇਆ ਜੀ। ਅੱਜ ਦੋ ਭਰਾ ਗੁਰੂ ਸਾਹਿਬ ਦੇ ਚਰਨਾਂ 'ਚ, ਜਿੱਦਾਂ ਬਲਕਾਰ ਸਿੰਘ ਜੀ ਔਰ ਕਮਲਵੀਰ, ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਅਨੰਦਪੁਰ ਸਾਹਿਬ ਚੱਲੇ ਨੇ ਜੀ। ਅੰਮ੍ਰਿਤ ਦੀ ਦਾਤ ਅੱਜ ਇਹਨਾਂ ਨੂੰ ਮਿਲਣੀ ਆ। ਗੁਰੂ ਮਹਾਰਾਜ ਨੇ ਤਰਸ ਖਾਇਆ ਇਹਨਾਂ ਤੇ ਔਰ ਅਸੀਂ ਤਾਂ ਵਧਾਈ ਦਿੰਨੇ ਆ ਸਾਰੇ ਨੌਜਵਾਨਾਂ ਨੂੰ, ਔਰ ਜਿਹੜੇ ਨੌਜਵਾਨ ਹੋਰ ਵੀ ਨੇ ਉਹ ਵੀ ਗੁਰੂ ਮਹਾਰਾਜ ਦੇ ਲੜ ਜ਼ਰੂਰ ਲੱਗੀਏ ਆਪਾਂ। ਤੁਸੀਂ ਜਿਹੜੇ ਵੀ ਧਰਮ ਦੇ ਵਿੱਚੋਂ, ਕਿਉਂਕਿ ਸੰਤ ਵੀ ਕਹਿੰਦੇ ਸੀ ਵੀ ਆਪਾਂ ਆਪਣੇ ਆਪਣੇ ਧਰਮਾਂ 'ਚ ਪੱਕੇ ਹੋਣਾ, ਜੇ ਕਿਸੇ ਵੀ ਧਰਮ ਦੇ ਵਿੱਚੋਂ ਆਪਾਂ ਆਪਣੇ ਆਪਣੇ ਧਰਮ 'ਚ ਪੱਕੇ ਹੋਣਾ। ਇਸ ਕਰਕੇ ਅੱਜ ਕਮਲ ਤੇ ਜਿਹੜੇ ਖਾਲਸਾ ਜੀ ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਚੱਲੇ ਨੇ, ਸਾਡੇ ਵੱਲੋਂ ਬਹੁਤ ਵਧਾਈ। ਅੱਜ ਅਨੰਦਪੁਰ ਸਾਹਿਬ ਇਹ ਆਪਣੇ ਘਰ ਵਾਪਸੀ ਕਰਨ ਲੱਗੇ ਨੇ, ਅੰਮ੍ਰਿਤ ਦੀ ਦਾਤ। ਔਰ ਜਿਹੜੇ ਬਾਕੀ ਵੀ ਸਾਡੇ ਨੌਜਵਾਨ ਨੇ ਜਿਨ੍ਹਾਂ ਦੇ ਕੇਸ ਕਤਲ ਨੇ, ਉਹ ਪਹਿਲਾਂ ਕੇਸ ਜ਼ਰੂਰ ਆਪਾਂ ਰੱਖੀਏ, ਕਿਉਂਕਿ ਹੌਲੀ ਹੌਲੀ ਫਿਰ ਮਹਾਰਾਜ ਨੇ ਆਪਣੇ ਆਪ ਲੜ ਲਾ ਲੈਣਾ। ਔਰ ਜਦੋਂ ਕੇਸ ਰੱਖੋਗੇ, ਜਦੋਂ ਕੜਾ ਤੇ ਕੰਘਾ ਕੇਸਾਂ ਦੇ ਵਿੱਚ ਰੱਖਦੇ ਹਾਂ ਆਪਾਂ, ਹੌਲੀ ਹੌਲੀ ਮਹਾਰਾਜ ਨੇ, ਹੌਲੀ ਹੌਲੀ ਅਰਦਾਸ ਕਰੀਏ ਮਹਾਰਾਜ ਦੇ ਚਰਨਾਂ 'ਚ ਵੀ ਮਹਾਰਾਜ ਤਰਸ ਖਾ ਕੇ ਆਪਣੇ ਲੜ ਲਾ ਲੈਣ, ਕਿਉਂਕਿ ਅਰਦਾਸ ਨੇ, ਜਦੋਂ ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਨੇ ਸੁਣ ਹੀ ਲੈਣੀ ਹੈ ਇੱਕ ਨਾ ਇੱਕ ਦਿਨ। ਇਸ ਕਰਕੇ ਅੱਜ ਇਹਨਾਂ ਦੀ ਅਰਦਾਸਾਂ ਗੁਰੂ ਮਹਾਰਾਜ ਨੇ ਸੁਣੀਆਂ ਨੇ। ਅਸੀਂ ਵਧਾਈ ਦਿੰਦੇ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਇੰਨੀ ਕੁ ਤਾਕਤ ਦੇਵੇ ਮਹਾਰਾਜ, ਔਰ ਇੰਨੀ ਕੁ ਸੇਵਾ ਕਰ ਸਕਣ, ਕਿਉਂਕਿ ਇਹ ਵੀਰ ਇਦਾਂ ਹੀ ਲੋੜਵੰਦ ਬੇਸਹਾਰਿਆਂ ਦੀ ਸੇਵਾ ਕਰਦੇ ਨੇ। ਪਟਿਆਲੇ ਦੁਖਨਿਵਾਰਨ ਸਾਹਿਬ ਗੁਰੂ ਘਰ ਦੇ ਬਾਹਰ ਪੱਟੀ ਦੀ ਸੇਵਾ ਜਿਹੜੀ ਪਿਛਲੇ ਪੰਜ ਸਾਲ ਤੋਂ ਚੱਲ ਰਹੀ ਹੈ, ਵੀਰ ਹੋਣੀ ਉੱਥੇ ਇੱਕ ਫਾਊਂਡੇਸ਼ਨ ਚਲਾਉਂਦੇ ਨੇ ਜੀ, ਤੇ ਜਿਹਦਾ ਕੰਮ ਹੈਗਾ ਕੈਂਪ ਲਾਉਣਾ ਵੱਖ-ਵੱਖ ਥਾਵਾਂ ਤੇ। ਇੱਦਾਂ ਹੀ ਬਲਕਾਰ ਸਿੰਘ ਜੀ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵੀ ਇੱਕ ਪਰਿਵਾਰਕ ਮੈਂਬਰ ਨੇ ਔਰ ਇਸ ਸੰਸਥਾ ਦੇ ਵੀ, ਕਿਉਂਕਿ ਇਹ ਸੰਸਥਾ ਦੇ ਨਾਮ ਜ਼ਰੂਰ ਵੱਖ-ਵੱਖ ਨੇ ਪਰ ਕਿਤੇ ਨਾ ਕਿਤੇ ਕਨੈਕਸ਼ਨ ਇੱਕੋ ਨੇ ਜੀ, ਮੰਜ਼ਿਲਾਂ ਇੱਕੋ ਨੇ ਜੀ, ਇਨਸਾਨੀਅਤ ਦੀ ਸੇਵਾ। ਕਿਉਂਕਿ ਗੁਰੂ ਮਹਾਰਾਜ ਨੇ ਇਹੀ ਕਿਹਾ ਸੀ ਵੀ ਜਦੋਂ ਕੋਈ ਲੋੜ ਦੇ, ਜਦੋਂ ਕੋਈ ਪ੍ਰੋਬਲਮ ਦੇ ਵਿੱਚ ਆ, ਖਾਲਸਾ ਉਹਦੀ ਰਖਵਾਲੀ ਕਰੂਗਾ। ਇਸ ਕਰਕੇ ਅੱਜ ਇਹ ਉਹ ਸੌ ਪਰਸੈਂਟ ਪੂਰਾ ਖਾਲਸਾ ਐਡਮਿਸ਼ਨ ਕਰਾਉਣ ਲਈ ਚੱਲਿਆ। ਅਸੀਂ ਤਾਂ ਵਧਾਈ ਦਿੰਦੇ ਹਾਂ, ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਇਦਾਂ ਦੇ ਵੀਰਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ ਔਰ ਹੋਰ ਸੇਵਾ ਅਸੀਂ ਸੰਗਤਾਂ ਨੂੰ ਵੀ ਕਹਾਂਗੇ, ਜਿਹੜੇ ਚੰਗੇ ਇਨਸਾਨ ਪੰਜਾਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦੀ ਬਾਂਹ ਜ਼ਰੂਰ ਫੜਨੀ ਆ ਜੀ ਸਾਰੀਆਂ ਸੰਗਤਾਂ ਨੇ, ਕਿਉਂਕਿ ਉਹਨਾਂ ਦਾ ਹੋਰ ਉਤਸ਼ਾਹ, ਉਹ ਹੋਰ ਕੁਛ ਨਾ ਕੁਛ ਚੰਗਾ ਜਦੋਂ ਕਰਨਗੇ ਉਹਨਾਂ ਨੂੰ ਹੋਰ ਬੂਸਟ ਮਿਲਣੀ ਆ। ਔਰ ਆਪ ਜੀ ਨੇ ਹੌਸਲਾ ਵੀ ਦੇਣਾ ਔਰ ਸਾਰੇ ਭੈਣ ਭਰਾਵਾਂ ਨੇ ਵਧਾਈਆਂ ਵੀ ਦੇਣੀਆਂ ਨੇ ਵੀ ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਬਿਰਾਜੇ ਨੇ ਔਰ ਅੱਜ ਅੰਮ੍ਰਿਤ ਦੀ ਦਾਤ ਇਹਨਾਂ ਨੂੰ ਮਿਲਣੀ ਆ। ਔਰ ਤੁਸੀਂ ਵੀ ਸਾਰੇ ਭੈਣ ਭਰਾਵਾਂ ਨੇ ਅਰਦਾਸ ਕਰਨੀ ਆ ਤੇ ਗੁਰੂ ਮਹਾਰਾਜ ਨੇ ਸੁਣ ਹੀ ਲੈਣੀ ਆ। ਜਿੱਦਾਂ ਸਾਡੇ ਵਰਗੇ ਗੰਦਗੀ ਦੇ ਕੀੜਿਆਂ ਦੀ ਮਹਾਰਾਜ ਨੇ ਪੈਂਤੀ ਛੱਤੀ ਛੱਤੀ ਸਾਲ ਬਾਅਦ ਆਪਣੇ ਲੜ ਲਾਇਆ, ਤਾਂ ਇਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ, ਸਾਰੇ ਨੌਜਵਾਨ ਇੱਕ ਨਾ ਇੱਕ ਦਿਨ ਘਰ ਵਾਪਸ ਮੁੜਨਗੇ। ਇਦਾਂ ਹੀ ਹੌਲੀ ਹੌਲੀ ਹਰ ਸਾਲ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਰਹਿਣਗੇ ਜੀ। ਬਾਕੀ ਕੁਝ ਕਮਲ ਤੁਸੀਂ ਬੋਲੋ, ਬੋਲੋ, ਬੋਲੋ ਕੁਝ।
ਮੇਰੇ ਕਾਫੀ ਟਾਈਮ ਬਾਅਦ ਜਿਹੜੀ ਘਰ ਵਾਪਸੀ ਹੋ ਰਹੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਸਾਰੀ ਰਾਤ ਨੀਂਦ ਵੀ ਨਹੀਂ ਆਈ ਤੇ ਮਹਾਰਾਜ ਕਿਰਪਾ ਕਰਨ, ਮਤਲਬ ਗੁਰੂ ਸਾਹਿਬ ਕਿਰਪਾ ਕਰਨ ਜੀ।
ਬਾਕੀ ਇਹ ਹੁੰਦਾ ਜੀ, ਚੰਗੀ ਜਿਹੜੀ ਵੀਡੀਓ ਹੁੰਦੀ ਹੈ, ਇਹਦਾ ਮਕਸਦ ਇਹ ਹੁੰਦਾ ਜੀ ਵੀ ਕੋਈ ਨਾ ਕੋਈ ਹੋਰ ਨੌਜਵਾਨ, ਕਿਸੇ ਦੀ ਹਿੰਮਤ ਜਿਹੜੀ ਟੁੱਟੀ ਵੀ ਹੁੰਦੀ ਆ, ਉਹਨੂੰ ਕਿਤੇ ਨਾ ਕਿਤੇ ਹਿੰਮਤ ਮਿਲ ਜਾਂਦੀ ਆ ਵੀ ਯਾਰ ਅਸੀਂ ਵੀ ਚੱਲੀਏ ਗੁਰੂ ਮਹਾਰਾਜ ਦੇ ਚਰਨਾਂ 'ਚ। ਇਸ ਕਰਕੇ ਚੰਗੀ ਜਿਹੜੀ ਗੱਲ ਆ ਉਹਨੂੰ ਸ਼ੇਅਰ ਜ਼ਰੂਰ ਕਰਨਾ ਔਰ ਅਰਦਾਸ ਜ਼ਰੂਰ ਕਰਨੀ ਆ, ਕਿਉਂਕਿ ਜਦੋਂ ਅਰਦਾਸ ਕਰੋਗੇ ਸਿੱਖੀ ਨਿਭਣੀ ਹੀ ਤਾਂ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ। ਔਰ ਨਾਲ ਖਾਲਸਾ ਜੀ ਚੱਲੇ ਨੇ, ਬਾਈ ਜੀ ਉਹਨਾਂ ਦੀ ਵੀ ਓਨੀ ਹੀ ਸੇਵਾ, ਨਾਲ ਵੀਰ ਹੋਣੀ ਨੇ, ਨਾਲ ਸਾਡੇ ਨਗਰ ਤੋਂ ਵੀਰ ਨੇ, ਨਾਲ ਸੇਵਾਦਾਰ ਸੰਸਥਾ ਦੇ ਵਿੱਚ ਜੁੜੇ ਹੋਏ ਨੇ ਵੀਰ ਬਹੁਤ ਸਮੇਂ ਤੋਂ। ਔਰ ਇਦਾਂ ਅੱਜ ਖੁਸ਼ੀ ਦਾ ਦਿਨ ਆ ਜੀ, ਆਪ ਜੀ ਨੇ ਅਰਦਾਸਾਂ ਕਰਨੀਆਂ ਨੇ। ਧੰਨਵਾਦ ਜੀ। ਅਸੀਂ ਇਸ ਟਾਈਮ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਖੜੇ ਹਾਂ ਜੀ, ਔਰ ਹੁਣ ਉਰੋਂ ਵੀਰ ਹੋਣੀ ਇਹ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਰਹੇ ਨੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰਾ ਪਿਆਰ ਵੀਰੇ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ ਹੈ। ਠੀਕ ਹੈ ਜੀ ਫੌਜੀ ਸਾਹਿਬ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਠੀਕ ਹੈ ਖਾਲਸਾ ਜੀ, ਠੀਕ ਹੈ ਜੀ ਮਹਾਰਾਜ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਬਾਬਾ ਜੀ, ਬਹੁਤ ਸਾਰਾ ਪਿਆਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਜੀ, ਲਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਜੀ ਭਾਈ ਭਰਪੂਰ ਸਿੰਘ ਜੀ ਬਲਵੀਰ ਕਹਿੰਦੇ ਜਿੰਨਾ ਕਹਿੰਦੇ ਜੀ ਸਰੋਪਾ ਵਾ ਵੀ ਓਨੀ ਜਿੰਨੀ ਲੰਬਾਈ ਆ ਓਨੇ ਸਾਲ ਜੇਲ੍ਹ ਕੱਟਣੀ ਪੈਂਦੀ ਹੈ ਕਹਿੰਦੇ ਇੱਕ, ਇੱਕ ਸਪੀਚ ਦੇ ਵਿੱਚ ਕਹਿੰਦੇ ਵੀ ਪੰਥ ਦਾ ਸਰੋਪਾ ਉਹ ਕਿਸੇ ਉਹਦੇ ਨਾਲੋਂ ਘੱਟ ਨਹੀਂ, ਕਹਿੰਦੇ ਵੀ ਜਿੰਨਾ ਲੰਬਾ ਉਨੀ ਸਾਲ ਜੇਲ੍ਹ ਕੱਟਣੀ ਪੈਣੀ। ਔਰ ਐਦੂੰ ਬੈਸਟ ਦਿਨ ਨਹੀਂ ਹੋ ਸਕਦਾ ਸਾਡੇ ਲਈ ਕੋਈ ਵੀ ਜੀ, ਐਦੂੰ ਚੰਗਾ ਦਿਨ ਹੀ ਨਹੀਂ ਕਦੇ ਆਇਆ ਜ਼ਿੰਦਗੀ ਦੇ ਵਿੱਚ, ਜੋ ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਐਸੇ ਐਸੇ ਦਿਨ ਚੜ੍ਹਦੇ ਨੇ, ਹਰ ਰੋਜ਼ ਕੁਝ ਨਾ ਕੁਝ ਨਵਾਂ ਜ਼ਿੰਦਗੀ 'ਚ ਮਿਲਦਾ। ਔਰ ਅੱਜ ਇਹ ਵੀਰ ਗੁਰੂ ਮਹਾਰਾਜ ਦੇ ਚਰਨਾਂ 'ਚ ਗਏ ਨੇ ਤਾਂ ਗੁਰੂ ਮਹਾਰਾਜ ਨੇ ਤਰਸ ਖਾਧਾ, ਵਾ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ। ਅਸੀਂ ਖੁਸ਼ ਨਸੀਬ ਆ ਵੀ ਇਹ ਦੋ ਇਨਸਾਨ ਸਾਡੇ ਭਰਾ ਨੇ, ਸਾਡੇ ਨਾਲ ਰਿਸ਼ਤਾ ਇਹਨਾਂ ਦਾ, ਸਾਨੂੰ ਇਹ ਖੁਸ਼ੀ ਆ ਵੀ ਇਹ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਇੱਕ ਪਰਿਵਾਰਕ ਮੈਂਬਰ ਨੇ ਜੀ। ਧੰਨਵਾਦ, ਤੁਸੀਂ ਹੱਸਦੇ ਵਸਦੇ ਰਹੋ, ਪ੍ਰਮਾਤਮਾ ਤੁਹਾਡੇ ਤੇ ਵੀ ਇੱਕ ਦਿਨ ਐਸੀ ਕਿਰਪਾ ਕਰੇ ਵੀ ਤੁਹਾਨੂੰ ਵੀ ਆਪਣੇ ਚਰਨਾਂ 'ਚ ਲਾ ਕੇ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।